ਤੇ ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ ਤੇ ਆਪਣੇ ਸਿੰਘਾਂ ਸਮੇਤ ਗੁਰੂ ਸਾਹਿਬ ਇਸ ਕਿਲ੍ਹੇ ਦੇ ਵਿੱਚ ਰਹਿੰਦੇ ਹੁੰਦੇ ਸੀ। ਤੇ ਇਸ ਕਿਲ੍ਹੇ ਨੂੰ ਇਹ ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਜਿਹੜਾ ਉਹ ਘੇਰਾ ਪਾ ਕੇ ਰੱਖਿਆ ਗਿਆ ਸੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣਾ ਨਵਾਂ ਸਫ਼ਰ ਸ਼ੁਰੂ ਕਰਨ ਲੱਗੇ ਹਾਂ। ਆਪਾਂ ਇਸ ਸਮੇਂ ਹੈਗੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇ ਆਪਾਂ ਸਫ਼ਰ ਕਰਨਾ ਸਫ਼ਰੇ ਸ਼ਹਾਦਤ ਮਾਰਗ ਦੇ ਉੱਪਰ। ਇਹ ਜਿਹੜਾ ਸਫ਼ਰੇ ਸ਼ਹਾਦਤ ਮਾਰਗ ਹੈ, ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਆ। ਜਿਹੜੇ ਰਾਹਾਂ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਗਏ ਨੇ, ਜਿਹੜੇ ਜਿਹੜੇ ਸਥਾਨਾਂ ਤੇ ਉਹ ਰੁਕੇ ਨੇ, ਉਹ ਸਾਰੇ ਸਥਾਨਾਂ ਦੇ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਆਪਾਂ ਇਸ ਸਮੇਂ ਖੜ੍ਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ, Qila anandgarh sahib ਦੇ ਬਿਲਕੁਲ ਨੇੜੇ। ਇੱਧਰ ਪਿੱਛੇ Qila anandgarh sahib ਨੇ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਇਤਿਹਾਸ ਦੱਸਾਂਗੇ Qila anandgarh sahib ਦਾ ਤੇ ਸਾਰੀ ਉਹ ਹਿਸਟਰੀ ਦੱਸਾਂਗੇ ਕਿ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਲ੍ਹਾ ਛੱਡਿਆ ਹਨਾ, ਉਹ ਸਾਰੀ ਹਿਸਟਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ, ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ, ਨਾਲੇ ਕਿਲ੍ਹੇ ਦੇ ਦਰਸ਼ਨ ਕਰਵਾਵਾਂਗੇ। ਤੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਸਾਰੇ ਸਫ਼ਰੇ ਸ਼ਹਾਦਤ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ, ਜਿਹੜੇ ਜਿਹੜੇ ਇਤਿਹਾਸਕ ਸਥਾਨ ਨੇ, ਉਹਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਨੰਦਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ Qila anandgarh sahib ਦੇ ਦਰਸ਼ਨ ਕਰਦੇ ਹਾਂ। ਚੱਲਦੇ ਹਾਂ ਆਪਾਂ Qila anandgarh sahib ਦੇ ਦਰਸ਼ਨ ਕਰਦੇ ਹਾਂ। ਇਹ ਜਿਹੜਾ Qila anandgarh sahib ਆ, ਇਹ ਕਿਲ੍ਹੇ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀ ਤੇ ਇਸੇ ਕਿਲ੍ਹੇ ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਜਿਹੜਾ ਉਹ ਘੇਰਾ ਪਾ ਕੇ ਰੱਖਿਆ ਸੀ। ਛੇ ਮਹੀਨੇ ਤੋਂ ਵੀ ਲੰਬਾ ਸਮਾਂ ਇਹ ਕਿਲ੍ਹੇ ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਘੇਰਾ ਪਾਇਆ ਗਿਆ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਲ੍ਹਾ ਛੱਡਿਆ ਹਨਾ, ਤੇ ਇਸੇ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਉਸ ਸਮੇਂ ਰਹਿੰਦੇ ਸੀਗੇ ਤੇ ਇਸੇ ਕਿਲ੍ਹੇ ਨੂੰ ਗੁਰੂ ਸਾਹਿਬ ਉਸ ਸਮੇਂ ਆਪਣੇ ਪਰਿਵਾਰ ਸਮੇਤ ਹਨਾ ਛੱਡ ਕੇ ਗਏ ਸੀ। ਤੇ ਚੱਲਦੇ ਹਾਂ, ਬਾਕੀ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਾਂਗੇ ਹਨਾ, ਅੰਦਰ ਇਤਿਹਾਸ ਵਾਲਾ ਜਿਹੜਾ ਬੋਰਡ ਹੋਊ ਉਹ ਸਾਰਾ ਦਿਖਾਵਾਂਗੇ ਤੇ ਨਾਲੇ ਕਿਲ੍ਹੇ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਤੇ ਜਿਹੜਾ ਕਿਲ੍ਹਾ ਕਾਫੀ ਉੱਚੀ ਥਾਂ ਤੇ ਬਣਿਆ ਹੋਇਆ ਆਹ ਮੇਨ ਡਿਊਟੀ ਸਾਹਿਬ ਆ ਕਿਲ੍ਹਾ ਸਾਹਿਬ ਦੀ, ਤੇ ਕਾਫੀ ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਣਾ ਪੈਂਦਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਕਿਲ੍ਹੇ ਹੁੰਦੇ ਸੀ ਉਹ ਸਾਰੇ ਉੱਚੀਆਂ ਥਾਵਾਂ 'ਤੇ ਹੀ ਬਣੇ ਹੁੰਦੇ ਸੀ। ਜਿਵੇਂ ਜਦੋਂ ਗੁਰੂ ਸਾਹਿਬ ਨੇ ਇੱਥੇ ਕਿਲ੍ਹੇ ਦੀ ਉਸਾਰੀ ਕਰਵਾਈ, ਕਿਲ੍ਹਾ ਬਣਾਇਆ, ਤਾਂ ਇਹ ਵੀ ਕਾਫੀ ਉੱਚੀ ਥਾਂ 'ਤੇ ਜਿਹੜਾ ਉਹ ਕਿਲ੍ਹਾ ਬਣਿਆ ਹੋਇਆ। ਤੇ ਚੱਲਦੇ ਹਾਂ ਆਪਾਂ ਸਾਰੇ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ Qila anandgarh sahib ਦੇ। ਤੇ ਇੱਥੋਂ ਹੀ ਸਾਰਾ ਇਤਿਹਾਸ ਸ਼ੁਰੂ ਹੁੰਦਾ ਸਫ਼ਰੇ ਸ਼ਹਾਦਤ ਦਾ ਹਨਾ, ਤੇ ਸਾਰਾ ਦੱਸਾਂਗੇ ਵੀ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ। ਤੇ ਜਿਹੜਾ ਇਹ ਕਿਲ੍ਹਾ ਗੁਰੂ ਸਾਹਿਬ ਨੇ ਛੇ ਪੋਹ ਨੂੰ ਛੱਡਿਆ ਸੀਗਾ, ਛੇ ਪੋਹ ਨੂੰ ਗੁਰੂ ਸਾਹਿਬ ਨੇ ਇਹ ਕਿਲ੍ਹਾ ਛੱਡਿਆ। ਤੇ ਬਾਕੀ ਸਾਰੀ ਹਿਸਟਰੀ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਾਂਗੇ। ਤੇ ਸਾਹਮਣੇ ਇੱਧਰ ਜੋੜਾ ਘਰ ਹੈ, ਜੋੜਾ ਘਰ 'ਚ ਆਪਾਂ ਜੋੜੇ ਜਮ੍ਹਾਂ ਕਰਵਾਉਂਦੇ ਹਾਂ। ਤੇ ਆਹ ਸਾਈਡ Qila anandgarh sahib ਨੇ, ਫਿਰ ਕਿਲ੍ਹੇ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਚੱਲਦੇ ਹਾਂ ਆਪਾਂ ਤੁਹਾਨੂੰ Qila anandgarh sahib ਦੇ ਦਰਸ਼ਨ ਕਰਵਾਉਂਦੇ ਹਾਂ। ਤੇ ਇਸ ਕਿਲ੍ਹੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਰਹਿੰਦੇ ਹੁੰਦੇ ਸੀਗੇ ਤੇ ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ ਤੇ ਆਪਣੇ ਸਿੰਘਾਂ ਸਮੇਤ ਗੁਰੂ ਸਾਹਿਬ ਇਸ ਕਿਲ੍ਹੇ ਦੇ ਵਿੱਚ ਰਹਿੰਦੇ ਹੁੰਦੇ ਸੀ। ਤੇ ਇਸ ਕਿਲ੍ਹੇ ਨੂੰ ਇਹ ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਜਿਹੜਾ ਉਹ ਘੇਰਾ ਪਾ ਕੇ ਰੱਖਿਆ ਗਿਆ ਸੀ ਛੇ ਮਹੀਨਿਆਂ ਤੋਂ ਵੀ ਵੱਧ ਸਮਾਂ। ਤੇ ਇਹ ਕਿਲ੍ਹਾ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ। ਇਹ ਕਿਲ੍ਹਾ ਬਹੁਤ ਉੱਚੀ ਥਾਂ ਤੇ ਜਿਹੜਾ ਉਹ ਬਣਿਆ ਹੋਇਆ, ਜਿਵੇਂ ਆਪਾਂ ਪੌੜੀਆਂ ਚੜ੍ਹ ਕੇ ਆਏ ਹਾਂ ਹਨਾ, ਤੁਹਾਨੂੰ ਦਿਖਾਇਆ ਸਾਰਾ। ਕਰੋ ਜੀ ਦਰਸ਼ਨ Qila anandgarh sahib ਦੇ।
ਇਹ ਇੱਥੋਂ ਮੇਨ ਦਰਵਾਜ਼ਾ ਅੰਦਰ ਜਾਣ ਦਾ, ਤੇ ਅੰਦਰ ਵੀ ਆਪਾਂ ਜਾਵਾਂਗੇ, ਅੰਦਰੋਂ ਵੀ ਤੁਹਾਨੂੰ ਦਰਸ਼ਨ ਜਿਹੜੇ ਕਰਵਾ ਕੇ ਲੈ ਕੇ ਆਵਾਂਗੇ। ਤੇ ਇੱਧਰ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ ਇਤਿਹਾਸ ਦਾ ਹਨਾ, ਤੇ ਬੋਰਡ ਵੀ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ, ਇਤਿਹਾਸ ਤੁਹਾਨੂੰ ਸਾਰਾ ਦੱਸਾਂਗੇ, ਬੋਰਡ ਤੇ ਜਿਹੜਾ ਇਤਿਹਾਸ ਲਿਖਿਆ ਹੋਇਆ। ਇਹ ਸਾਰੀ ਇਮਾਰਤ ਹੈ Qila anandgarh sahib ਦੀ ਹੈ ਨਾ, ਤੇ ਇੱਥੇ ਇਤਿਹਾਸ ਵਾਲਾ ਜਿਹੜਾ ਬੋਰਡ ਵੀ ਲੱਗਿਆ ਹੋਇਆ, ਆਪਾਂ ਇਤਿਹਾਸ ਤੁਹਾਨੂੰ ਸਾਰਾ ਇੱਥੋਂ ਪੜ੍ਹ ਕੇ ਜਿਹੜਾ ਦੱਸਦੇ ਹਾਂ। ਇਸ ਬੋਰਡ ਤੇ ਸਾਰਾ ਗੁਰਦੁਆਰਾ ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ ਦਾ ਇਤਿਹਾਸ ਹੈ। ਤੇ ਇਹ ਬੋਰਡ ਤੇ ਜਿਹੜਾ ਲਿਖ ਕੇ ਦੱਸਿਆ ਗਿਆ, ਇਹ ਕਿਲ੍ਹਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਹੈ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੰਮਤ ਸਤਾਰਾਂ ਸੌ ਛਿਆਲੀ ਸੰਨ ਸੋਲਾਂ ਸੌ ਉਣਾਨਵੇਂ ਤੋਂ ਸਤਾਰਾਂ ਸੌ ਪੰਜ ਤੱਕ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਤੇ ਇੱਥੇ ਲਿਖ ਕੇ ਦੱਸਿਆ ਗਿਆ ਕਿ ਕਿਲ੍ਹੇ ਦੇ ਅੰਦਰ ਪੁਰਾਤਨ ਬਾਉਲੀ ਸਾਹਿਬ ਵੀ ਹੈ, ਤੇ ਆਪਾਂ ਬਾਉਲੀ ਸਾਹਿਬ ਦੀ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹ ਕਿਲ੍ਹੇ ਦੇ ਨਾਲ ਇਹ ਬਾਉਲੀ ਸਾਹਿਬ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ। ਤੇ ਇੱਥੇ ਲਿਖਿਆ ਹੋਇਆ ਵੀ ਗੁਰੂ ਸਾਹਿਬ ਜੀ ਦੇ ਸਿੰਘਾਂ ਵੱਲੋਂ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਨ ਪਿੱਛੋਂ ਅਤੇ ਮੁਗਲਾਂ ਅਤੇ ਪਹਾੜੀ ਰਾਜਿਆਂ ਵੱਲੋਂ ਹਮਲਾ ਨਾ ਕਰਨ ਦੀਆਂ ਕਸਮਾਂ ਖਾਣ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਕਿਲ੍ਹਾ ਖਾਲੀ ਕਰਕੇ ਸਮੂਹ ਸਿੰਘਾਂ ਸਮੇਤ ਚਮਕੌਰ ਸਾਹਿਬ ਜੀ ਨੂੰ ਚਾਲੇ ਪਾ ਲਏ। ਤੇ ਇਹ ਸਾਰਾ ਇਤਿਹਾਸ ਦੱਸਿਆ ਹੋਇਆ, ਛੇ ਪੋਹ ਦਾ ਹੀ ਸਾਰੀ ਹਿਸਟਰੀ ਹੈ ਇਹ ਜਿਹੜੀ ਇੱਥੇ ਲਿਖ ਕੇ ਦੱਸੀ ਗਈ ਹੈ ਵੀ ਕਿਸ ਤਰ੍ਹਾਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਝੂਠੀਆਂ ਸੋਹਾਂ ਜਿਹੜੀਆਂ ਉਹ ਖਾਧੀਆਂ ਸੀਗੀਆਂ ਕਿ ਉਹ ਕਿਲ੍ਹਾ ਛੱਡ ਕੇ ਜਾਣ, ਅਸੀਂ ਉਹਨਾਂ 'ਤੇ ਹਮਲਾ ਨਹੀਂ ਕਰਾਂਗੇ। ਇਹ ਸਾਰਾ ਇਤਿਹਾਸ ਹੈ Qila anandgarh sahib ਦਾ। ਛੇ ਮਹੀਨਿਆਂ ਤੋਂ ਵੀ ਜ਼ਿਆਦਾ ਲੰਬਾ ਸਮਾਂ ਇਸ ਕਿਲ੍ਹੇ ਨੂੰ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਜਿਹੜਾ ਘੇਰਾ ਪਾਇਆ ਹੋਇਆ ਸੀ, ਅਤੇ ਫਿਰ ਗੁਰੂ ਸਾਹਿਬ ਨੂੰ ਮੁਗਲਾਂ ਤੇ ਪਹਾੜੀ ਰਾਜਿਆਂ ਵੱਲੋਂ ਕਿਹਾ ਗਿਆ ਕਿ ਉਹ ਇਹ ਕਿਲ੍ਹਾ ਛੱਡ ਕੇ ਚਲੇ ਜਾਣ, ਅਸੀਂ ਉਹਨਾਂ 'ਤੇ ਕੋਈ ਵੀ ਹਮਲਾ ਨਹੀਂ ਕਰਾਂਗੇ। ਤੇ ਉਹ ਝੂਠੀਆਂ ਕਸਮਾਂ ਸੀਗੀਆਂ, ਪਰ ਥੋ ਅੱਗੇ ਜਾ ਕੇ ਗੁਰੂ ਸਾਹਿਬ 'ਤੇ ਹਮਲਾ ਉਹ ਕਰਤਾ ਸੀ। ਉਹ ਸਾਰਾ ਇਤਿਹਾਸ ਆਪਾਂ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਦੱਸਾਂਗੇ। ਅਤੇ ਸਿੰਘਾਂ ਨੇ ਵੀ ਬੇਨਤੀ ਕੀਤੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਉਹ ਕਿਲ੍ਹਾ ਛੱਡ ਕੇ ਆਪਾਂ ਇੱਥੋਂ ਚੱਲਦੇ ਹਾਂ, ਅਤੇ ਪਹਾੜੀ ਰਾਜਿਆਂ ਨੇ ਅਤੇ ਮੁਗਲਾਂ ਨੇ ਸੋਹਾਂ ਖਾਧੀਆਂ ਨੇ, ਉਹ ਆਪਣੇ 'ਤੇ ਕੋਈ ਹਮਲਾ ਨਹੀਂ ਕਰਨਗੇ। ਇਹ ਸਾਰਾ ਇਤਿਹਾਸ ਹੈ ਇਹ ਕਿਲ੍ਹੇ ਦਾ ਹੈ ਨਾ। ਇਸ ਕਿਲ੍ਹੇ ਦੇ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਕਿਲ੍ਹੇ ਦੇ। ਅਤੇ ਆਹ ਇੱਥੇ ਕੁਛ ਦਰਵਾਜ਼ੇ ਵੀ ਜਿਹੜੇ ਹੈਗੇ ਨੇ ਹੈ ਨਾ, ਬਿਲਕੁਲ ਪੁਰਾਤਨ ਨੇ, ਤੁਸੀਂ ਦੇਖ ਰਹੇ ਹੋ ਇਹ ਕਿਲ੍ਹੇ ਦੇ। ਅਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਵਾ ਕੇ ਲੈ ਕੇ ਆਉਂਦੇ ਹਾਂ ਤੁਹਾਨੂੰ। ਇਹ ਸਾਰਾ ਕਿਲ੍ਹੇ ਦਾ ਅੰਦਰਲਾ ਪਾਸਾ Qila anandgarh sahib ਦਾ। ਉਹ ਟਾਈਮਾਂ ਦੇ ਵਿੱਚ ਇਹ ਕਿਲ੍ਹਾ ਬਹੁਤ ਵੱਡਾ ਹੁੰਦਾ ਹੋਊ, ਪਰ ਹੁਣ ਇਹ ਕਿਲ੍ਹੇ ਦੀ ਜਿਹੜੀ ਰੈਨੋਵੇਸ਼ਨ ਉਹ ਕਰਤੀ ਹੈ। ਇਸ ਕਿਲ੍ਹੇ ਵਿੱਚ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ, ਚਾਰੇ ਸਾਹਿਬਜ਼ਾਦਿਆਂ ਸਮੇਤ ਅਤੇ ਆਪਣੇ ਪੂਰੇ ਪਰਿਵਾਰ ਸਮੇਤ ਰਹਿੰਦੇ ਰਹੇ ਨੇ। ਅਤੇ ਆਹ Qila anandgarh sahib ਦੇ ਅੰਦਰ ਦਰਬਾਰ ਸਾਹਿਬ ਬਣੇ ਹੋਏ ਨੇ ਹੈ ਨਾ, ਅਤੇ ਇੱਥੇ ਹੁਣ ਰੈਨੋਵੇਸ਼ਨ ਦਾ ਜਿਹੜਾ ਕੰਮ ਚੱਲ ਰਿਹਾ। ਇੱਥੇ ਪ੍ਰਕਾਸ਼ ਹੁੰਦਾ ਸੀਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਹਲੇ ਇੱਥੇ ਮਤਲਬ ਰੈਨੋਵੇਸ਼ਨ ਦਾ ਸਾਰਾ ਕੰਮ ਚੱਲ ਰਿਹਾ, ਅਤੇ ਉਸ ਕਰਕੇ ਅੰਦਰੋਂ ਮਤਲਬ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਨਹੀਂ ਆਪਾਂ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਉਂਦੇ। ਅਤੇ ਇਹ ਸਾਰਾ ਬਾਕੀ ਕਿਲ੍ਹਾ ਹੈ ਨਾ ਅੰਦਰੋਂ Qila anandgarh sahib.
ਚੱਲਦੇ ਹਾਂ ਆਪਾਂ ਬਾਹਰ, ਕਿਲ੍ਹੇ ਦੇ ਤੁਹਾਨੂੰ ਸਾਰੇ ਦਰਸ਼ਨ ਜਿਹੜੇ ਆਪਾਂ ਕਰਵਾਤੇ। ਤੇ ਕਿਲ੍ਹੇ ਦੇ ਬਾਹਰ ਵਾਲੇ ਪਾਸੇ ਥੋੜ੍ਹੀ ਜਿਹੀ ਕੰਧ ਵੀ ਹੈਗੀ ਪੁਰਾਤਨ, ਜਿਹੜੀ ਉਹ ਸਮੇਂ ਦੀਆਂ ਇੱਟਾਂ ਹੁੰਦੀਆਂ ਨੇ ਹੈ ਨਾ, ਉਹ ਸਮੇਂ ਦੀਆਂ ਦੀਵਾਰ ਆ ਜਿਹੜੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਉਹ ਕਿਲ੍ਹੇ ਦੇ ਬਾਹਰ ਵਾਲੇ ਪਾਸੇ ਆ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ। ਇਹ ਜਿਹੜੇ ਦਰਬਾਰ ਸਾਹਿਬ ਨੇ, ਇਹਦੇ ਅੰਦਰ ਵੀ ਕੰਧ ਹੈਗੀ ਬਿਲਕੁਲ ਪੁਰਾਤਨ। ਉਹ ਬਾਬਾ ਜੀ ਕਹਿੰਦੇ ਵੀ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ, ਉਸ ਕਰਕੇ ਨਹੀਂ ਆਪਾਂ ਤੁਹਾਨੂੰ ਜ਼ਰੂਰ ਦਿਖਾਉਂਦੇ। ਤੇ ਆਹ ਸਾਹਮਣੇ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਨਾ, ਆਹ ਇੱਟਾਂ, ਇਹ ਬਿਲਕੁਲ ਪੁਰਾਤਨ ਨੇ। ਇਸ ਤਰ੍ਹਾਂ ਦਾ ਇਹ ਕਿਲ੍ਹਾ ਹੁੰਦਾ ਸੀਗਾ, ਜਿਵੇਂ ਸਰਹੰਦੀ ਇੱਟਾਂ ਆਪਾਂ ਕਹਿ ਦਿੰਦੇ ਹਾਂ ਨਾ, ਬਰੀਕ ਇੱਟਾਂ ਦਾ ਇਹ ਕਿਲ੍ਹਾ ਬਣਿਆ ਹੁੰਦਾ ਸੀ। ਇਹ ਨਿਸ਼ਾਨੀ ਵਜੋਂ ਜਿਹੜਾ ਇੱਥੇ ਰੱਖਿਆ ਹੋਇਆ, ਜਿੱਥੇ ਇਹ ਇਤਿਹਾਸ ਵਾਲਾ ਬੋਰਡ ਲੱਗਿਆ ਹੋਇਆ, ਉਹਦੇ ਬਿਲਕੁਲ ਇਹ ਨੇੜੇ ਹੀ ਹੈ। ਤੇ ਇਸ ਤਰ੍ਹਾਂ ਦੀਆਂ ਇੱਟਾਂ ਦਾ ਇਹ ਸਾਰਾ ਕਿਲ੍ਹਾ ਜਿਹੜਾ ਉਹ ਬਣਿਆ ਹੋਇਆ ਸੀ। ਪਿੱਛੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਕੇ ਲੈ ਕੇ ਆਏ ਹਾਂ Qila anandgarh sahib ਦੇ, ਤੇ ਸਾਰਾ ਆਪਾਂ ਇਤਿਹਾਸ ਦੱਸਿਆ ਹਨਾ, ਤੁਹਾਨੂੰ ਦੱਸਿਆ ਵੀ ਇਹ ਉਹੀ ਕਿਲ੍ਹਾ ਹੈ ਜਿਸ ਕਿਲ੍ਹੇ ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਘੇਰਾ ਪਾ ਕੇ ਰੱਖਿਆ ਗਿਆ ਸੀ। ਇਹ ਜਿਹੜਾ ਘੇਰਾ ਪਾਇਆ ਸੀ ਉਹ ਮਈ ਦੇ ਮਹੀਨੇ 'ਚ ਪਾਇਆ ਸੀ, ਤਕਰੀਬਨ ਛੇ ਮਹੀਨਿਆਂ ਤੋਂ ਵੀ ਜ਼ਿਆਦਾ ਸਮਾਂ ਘੇਰਾ ਪਾ ਕੇ ਰੱਖਿਆ ਸੀ ਇਹ ਕਿਲ੍ਹੇ ਨੂੰ। ਤੇ ਮਈ ਮਹੀਨੇ ਦੇ ਵਿੱਚ ਇਹ ਘੇਰਾ ਮਤਲਬ ਪਾਇਆ ਮੁਗਲਾਂ ਤੇ ਪਹਾੜੀ ਰਾਜਿਆਂ ਨੇ। ਇਹ ਕਿਲ੍ਹੇ ਦੇ ਆਲੇ ਦੁਆਲੇ ਜਿਹੜੀਆਂ ਫੌਜਾਂ ਉਹ ਲਾਤੀਆਂ ਸੀਗੀਆਂ। ਉਹਨਾਂ ਦਾ ਕਹਿਣਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਇਹ ਕਿਲ੍ਹੇ ਨੂੰ ਛੱਡ ਕੇ ਇੱਥੋਂ ਚਲੇ ਜਾਣ, ਅਸੀਂ ਉਹਨਾਂ 'ਤੇ ਕੋਈ ਵੀ ਹਮਲਾ ਨਹੀਂ ਕਰਾਂਗੇ। ਤੇ ਦਸੰਬਰ ਮਹੀਨੇ ਦੇ ਵਿੱਚ ਆ ਕੇ, ਜਾਣੀ ਕਿ ਛੇ ਪੋਹ ਨੂੰ, ਛੇ ਪੋਹ ਨੂੰ ਇਹ ਸਾਰਾ ਇਤਿਹਾਸ ਜਿਹੜਾ ਉਹ ਸ਼ੁਰੂ ਹੁੰਦਾ। ਛੇ ਪੋਹ ਨੂੰ ਇਹ ਕਿਲ੍ਹਾ ਗੁਰੂ ਗੋਬਿੰਦ ਸਿੰਘ ਜੀ ਨੇ ਛੱਡਿਆ, ਜਦੋਂ ਪਹਾੜੀ ਰਾਜਿਆਂ ਨੇ ਝੂਠੀਆਂ ਸਹੁੰਆਂ ਖਾਧੀਆਂ, ਮੁਗਲਾਂ ਤੇ ਪਹਾੜੀ ਰਾਜਿਆਂ ਨੇ ਰਲ ਕੇ ਸਹੁੰਆਂ ਖਾਧੀਆਂ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਇਹ ਕਿਲ੍ਹਾ ਛੱਡ ਕੇ ਚਲੇ ਜਾਣ, ਅਸੀਂ ਉਹਨਾਂ ਦਾ ਪਿੱਛਾ ਨਹੀਂ ਕਰਾਂਗੇ, ਅਸੀਂ ਉਹਨਾਂ 'ਤੇ ਕੋਈ ਵੀ ਹਮਲਾ ਨਹੀਂ ਕਰਾਂਗੇ। ਤੇ ਉਹਨਾਂ ਦੇ ਕਹਿਣ 'ਤੇ ਤੇ ਫਿਰ ਸਿੰਘਾਂ ਨੇ ਗੁਰੂ ਸਾਹਿਬ ਨੂੰ ਫਰਿਆਦ ਕੀਤੀ, ਤੇ ਸਿੰਘਾਂ ਦੇ ਕਹਿਣ 'ਤੇ ਇਹ ਕਿਲ੍ਹਾ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਛੱਡਿਆ ਛੇ ਪੋਹ ਨੂੰ। ਤੇ ਇਸ ਇਹ ਸਥਾਨ ਤੋਂ, ਇਹ ਕਿਲ੍ਹੇ ਤੋਂ ਗੁਰੂ ਸਾਹਿਬ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ, ਤੇ ਜਾਣੀ ਕਿ ਜਿੱਧਰ ਨੂੰ ਸਰਸਾ ਨਦੀ ਹੈ, ਜਿੱਧਰ ਨੂੰ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੇ, ਉਹ ਸਾਈਡ ਨੂੰ ਚਲੇ ਗਏ। ਤੇ ਇਹ ਸਾਰਾ ਇਤਿਹਾਸ ਸੀਗਾ Qila anandgarh sahib ਦਾ। ਇਸ ਤਰ੍ਹਾਂ ਗੁਰੂ ਸਾਹਿਬ ਨੇ ਇੱਥੋਂ ਕਿਲ੍ਹਾ ਜਿਹੜਾ ਉਹ ਛੱਡਿਆ ਸੀ, ਛੇ ਪੋਹ ਨੂੰ ਗੁਰੂ ਸਾਹਿਬ ਨੇ ਇੱਥੋਂ ਕਿਲ੍ਹਾ ਛੱਡਿਆ। ਤੇ ਇਹ ਤੋਂ ਜਿਹੜੀ ਆਪਾਂ ਅਗਲੀ ਵੀਡੀਓ ਪਾਵਾਂਗੇ, ਉਹਦੇ ਵਿੱਚ ਸਾਰਾ ਅੱਗੇ ਦਾ ਇਤਿਹਾਸ ਤੁਹਾਨੂੰ ਦਿਖਾਵਾਂਗੇ, ਸਰਸਾ ਨਦੀ 'ਤੇ ਕਿਸ ਤਰ੍ਹਾਂ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ ਸੀ। ਇੱਥੋਂ ਜਦੋਂ ਕਿਲ੍ਹਾ ਛੱਡਿਆ ਉਦੋਂ ਸਾਰਾ ਪਰਿਵਾਰ ਇਕੱਠਾ ਸੀਗਾ, ਤੇ ਛੇ ਪੋਹ ਨੂੰ ਸਾਰਾ ਪਰਿਵਾਰ ਇਕੱਠਾ ਸੀ। ਫਿਰ ਸਰਸਾ ਨਦੀ ਦੇ ਅੱਗੇ ਜਿਹੜਾ ਇਤਿਹਾਸ ਆ ਉਹ ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਕਿਲ੍ਹੇ ਦੇ ਨਾਲ ਇਹ ਇੱਕ ਬਾਉਲੀ ਸਾਹਿਬ ਨੇ, ਬਾਉਲੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਨੇ, ਉਹ ਆਪਾਂ ਤੁਹਾਨੂੰ ਬਾਉਲੀ ਸਾਹਿਬ ਦੇ ਦਰਸ਼ਨ ਕਰਵਾ ਕੇ ਲੈ ਕੇ ਆਉਂਦੇ ਹਾਂ। ਤੇ ਇਹ ਕਿਲ੍ਹੇ ਦੇ ਨਾਲ ਇੱਕ ਪੁਰਾਤਨ ਪੌੜੀਆਂ ਵੀ ਨੇ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ ਹੀ ਨੇ, ਜਿਸ ਤਰ੍ਹਾਂ ਕਿਲ੍ਹੇ ਦੀਆਂ ਪੌੜੀਆਂ ਹੁੰਦੀਆਂ ਸੀ, ਬਿਲਕੁਲ ਪੁਰਾਤਨ ਚੁਰਾਸੀ ਪੌੜੀਆਂ, ਉਹਨਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਚੱਲਦੇ ਹਾਂ, ਪਹਿਲਾਂ ਬਾਉਲੀ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਦੱਸਿਆ ਸੀ ਵੀ Qila anandgarh sahib ਬਹੁਤ ਉੱਚੀ ਥਾਂ ਤੇ ਬਣੇ ਹੋਏ ਨੇ, ਤੇ ਇੱਧਰੋਂ ਜਿਹੜਾ ਸਾਰਾ ਸ਼ਹਿਰ ਆ ਜਾਂ ਆਮ ਵਸੋਂ ਆ ਜਿਹੜੀ, ਉਹ ਬਹੁਤ ਨੀਵੀਂ ਆ। ਆਪਾਂ ਇੱਥੋਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਹਨਾ, ਤੇ ਇੱਥੋਂ ਤੁਹਾਨੂੰ ਪਤਾ ਲੱਗਦਾ ਹੋਣਾ ਜਿਵੇਂ ਆਪਾਂ ਦੋ ਤਿੰਨ ਮੰਜ਼ਿਲ ਉੱਪਰ ਖੜ੍ਹੇ ਹੁੰਦੇ ਹਾਂ, ਇਸ ਤਰ੍ਹਾਂ ਲੱਗਦਾ ਇੱਥੋਂ। ਬਹੁਤ ਉੱਚਾ ਇਹ ਕਿਲ੍ਹਾ ਬਣਿਆ ਹੋਇਆ, ਤੇ ਜਿਹੜੀ ਹੋਰ ਵਸੋਂ ਆ ਉਹ ਬਹੁਤ ਨੀਵੀਂ ਹੈ ਇੱਥੋਂ। ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਸੀਗਾ। ਤੇ ਕਿਲ੍ਹੇ ਹੁੰਦੇ ਸੀਗੇ ਜਿਹੜੇ ਉੱਚੀ ਥਾਂ 'ਤੇ ਬਣਾਏ ਹੁੰਦੇ ਸੀਗੇ ਪ੍ਰੋਟੈਕਸ਼ਨ ਵਾਸਤੇ, ਤਾਂ ਕਿ ਜੇ ਕੋਈ ਹਮਲਾ ਵੀ ਕਰੇ ਹੈ ਨਾ, ਤਾਂ ਹਮਲਾਵਰ ਉੱਪਰ ਤੱਕ ਜਲਦੀ ਨਾ ਪਹੁੰਚ ਸਕੇ। ਅਤੇ ਉੱਪਰੋਂ ਸਾਰਾ ਕੁਛ ਆਲਾ ਦੁਆਲਾ ਦਿਖਦਾ ਸੀਗਾ, ਜਿਵੇਂ ਹੁਣ ਦੂਰ ਤੱਕ ਸਾਰਾ ਦਿਖਦਾ ਹੈ ਨਾ। ਇੱਧਰ ਸਾਰਾ ਸ਼ਹਿਰ ਆ ਗਿਆ ਅਨੰਦਪੁਰ ਸਾਹਿਬ, ਇੱਥੋਂ ਦੂਰ ਤੱਕ ਦਿਖਦਾ ਸਾਰਾ। ਅਤੇ ਇਹ ਕਿਲ੍ਹਾ ਬਹੁਤ ਉੱਚਾ ਜਿਹੜਾ ਉਹ ਬਣਿਆ ਹੋਇਆ। ਬਾਕੀ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਿਆ। ਹੁਣ ਚੱਲਦੇ ਹਾਂ ਇੱਧਰਲੀ ਵਾਲੀ ਸਾਈਡ, ਦਰਬਾਰ ਸਾਹਿਬ ਬਣੇ ਹੋਏ ਨੇ। ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ, ਦਰਬਾਰ ਸਾਹਿਬ ਤੋਂ ਬਾਅਦ 'ਚੋਂ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਕਰਾਂਗੇ, ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਬਾਉਲੀ ਸਾਹਿਬ ਹੈ, ਅਤੇ ਨਾਲੇ ਪੁਰਾਤਨ ਜਿਹੜੀਆਂ ਪੌੜੀਆਂ ਨੇ ਉਹਨਾਂ ਦੇ ਦਰਸ਼ਨ ਕਰਾਂਗੇ। ਅਤੇ Qila anandgarh sahib ਅਤੇ ਸਾਹਮਣੇ ਹੀ ਆ ਦਰਬਾਰ ਸਾਹਿਬ ਨੇ। ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। Qila anandgarh sahib ਦੇ ਸਾਹਮਣੇ ਬਿਲਕੁਲ ਦਰਬਾਰ ਸਾਹਿਬ ਬਣੇ ਹੋਏ ਨੇ ਅਤੇ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਹੈ, ਬਿਲਕੁਲ ਸਾਹਮਣੇ ਹੀ ਆਪਾਂ ਤੁਹਾਨੂੰ ਦਿਖਾਇਆ ਹੈ ਨਾ Qila anandgarh sahib ਦੇ। ਚੱਲਦੇ ਆਪਾਂ ਬਾਉਲੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਅਤੇ ਇੱਥੇ ਲਿਖ ਕੇ ਵੀ ਜਿਹੜਾ ਉਹ ਦੱਸਿਆ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਦਾ ਪਵਿੱਤਰ ਸਥਾਨ ਬਾਉਲੀ ਸਾਹਿਬ। ਇਹ ਬਾਉਲੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਦੀ ਉਹ ਹੈ। ਅਤੇ ਇਹਦੇ 'ਚ ਜਿਹੜੀਆਂ ਉਹ ਪੌੜੀਆਂ ਨੇ, ਇੱਕ ਸੌ ਬੱਤੀ ਪੌੜੀਆਂ ਨੇ, ਪੌੜੀਆਂ ਦੀ ਗਿਣਤੀ ਇੱਕ ਸੌ ਬੱਤੀ ਹੈ। ਅਤੇ ਚੱਲਦੇ ਹਾਂ ਆਪਾਂ ਬਾਉਲੀ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਇੱਕ ਸੌ ਬੱਤੀ ਪੌੜੀਆਂ ਉਤਰ ਕੇ ਆਪਾਂ ਥੱਲੇ ਨੂੰ ਜਾਣਾ, ਬਾਉਲੀ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਾਂਗੇ। ਇਹ ਬਾਉਲੀ ਸਾਹਿਬ ਵੀ ਪੁਰਾਤਨ ਬਾਉਲੀ ਸਾਹਿਬ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ। ਇੱਕ ਸੌ ਬੱਤੀ ਪੌੜੀਆਂ ਨੇ ਹੈਗੀਆਂ। ਚੱਲਦੇ ਹਾਂ ਆਪਾਂ ਥੱਲੇ, ਦਰਸ਼ਨ ਜਿਹੜੇ ਉਹ ਕਰਦੇ ਹਾਂ। ਅਤੇ ਇੱਥੇ ਲਿਖਿਆ ਹੋਇਆ ਬਾਉਲੀ ਸਾਹਿਬ। ਆਪਾਂ ਅੱਧ 'ਚ ਅੱਧ 'ਚ ਪਹੁੰਚੇ ਹੋਵਾਂਗੇ, ਅੱਧੀਆਂ ਕੁ ਪੌੜੀਆਂ ਆਪਾਂ ਉਤਰ ਗਏ ਹੋਵਾਂਗੇ ਅਤੇ ਹੋਰ ਚੱਲਦੇ ਹਾਂ ਥੱਲੇ ਨੂੰ, ਦਰਸ਼ਨ ਕਰਕੇ ਆਉਂਦੇ ਹਾਂ ਬਾਉਲੀ ਸਾਹਿਬ ਦੇ।
ਪਝੱਤਰ ਸਾਲ ਦੀ ਉਮਰ ਹੋ ਗਈ ਹੈ।
ਹਾਂਜੀ,
ਅਜੇ ਤੱਕ ਮਹਾਰਾਜ ਦੀ ਕਿਰਪਾ ਨਾ ਕੋਈ ਬਿਮਾਰੀ ਨਾ ਕੋਈ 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 ਗੱਲ ਨਹੀਂ। ਹੁਣ ਵੀ ਪੰਜੀ ਪੰਜੀ ਕਿਲੋ ਦੁੱਧ ਕਰ ਲਈਦਾ, ਦੋਵਾਂ ਤੋਂ ਪਿੰਡਾਂ ਦਾ ਹੀ ਜਾਂਦਾ।
ਬਾਉਲੀ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਤੇ ਹਨਾ। ਤੇ ਇੱਥੇ ਸਕੂਲ ਵਾਲੇ ਬੱਚੇ ਆਏ ਹੋਏ ਨੇ, ਕਈ ਸਕੂਲ ਆਏ ਹੋਏ ਨੇ ਇੱਥੇ ਆ ਦਰਸ਼ਨ ਕਰਨ ਲੈ ਕੇ ਆਏ ਨੇ ਸਾਰੇ ਬੱਚਿਆਂ ਨੂੰ ਹਨਾ। ਤੇ ਆਪਾਂ ਹੁਣ ਉੱਪਰ ਨੂੰ ਜਾ ਰਹੇ ਹਾਂ ਇੱਕ ਸੌ ਬੱਤੀ ਪੌੜੀਆਂ ਚੜ੍ਹ ਕੇ, ਤੇ ਇੱਧਰੋਂ ਦਰਸ਼ਨ ਤੁਹਾਨੂੰ ਆਪਾਂ ਕਰਵਾਤੇ ਬਾਉਲੀ ਸਾਹਿਬ ਦੇ।
ਆਪਾਂ Qila anandgarh sahib ਦੇ ਦਰਸ਼ਨ ਕਰਕੇ ਆਏ ਹਾਂ ਤੇ Qila anandgarh sahib ਤੋਂ ਥੋੜ੍ਹਾ ਅੱਗੇ ਆ ਕੇ ਹੈ ਨਾ, ਇੱਥੇ ਪੁਰਾਤਨ ਚੁਰਾਸੀ ਜਿਹੜੀਆਂ ਪੌੜੀਆਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ, ਉਹ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਕਰਵਾਉਂਦੇ ਆ। ਇੱਥੇ ਜਿਹੜਾ ਬੋਰਡ ਵੀ ਲੱਗਿਆ ਹੋਇਆ, ਇੱਥੇ ਲਿਖਿਆ ਹੋਇਆ ਗੁਰੂ ਸਾਹਿਬ ਜੀ ਦੇ ਵੇਲੇ ਦੀਆਂ ਪੁਰਾਤਨ ਇਤਿਹਾਸਕ ਚੁਰਾਸੀ ਪੌੜੀਆਂ। ਤੇ ਚੱਲਦੇ ਹਾਂ ਆਪਾਂ, ਇਹ Qila anandgarh sahib ਦੇ ਬਿਲਕੁਲ ਪਿਛਲੇ ਵਾਲੇ ਪਾਸੇ ਆ ਕੇ ਨੇ। ਜਿਹੜੀਆਂ ਪੌੜੀਆਂ 'ਤੇ ਆਪਾਂ ਇਸ ਸਮੇਂ ਜਾ ਰਹੇ ਹਾਂ ਨਾ, ਇਹ ਉਹੀ ਇਤਿਹਾਸਕ ਪੌੜੀਆਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ। ਇਹ ਬਿਲਕੁਲ ਪੁਰਾਤਨ ਪੌੜੀਆਂ ਨੇ ਜਿਹੜੀਆਂ ਹੁਣ ਵੀ ਇਹ ਸੰਭਾਲ ਕੇ ਰੱਖੀਆਂ ਹੋਈਆਂ ਨੇ। Qila anandgarh sahib ਦੇ ਇਹ ਪਿਛਲੇ ਵਾਲੇ ਪਾਸੇ ਨੇ। ਜਿਹੜਾ ਆਪਾਂ ਤੁਹਾਨੂੰ ਰਸਤਾ ਦਿਖਾਇਆ, ਉੱਥੇ ਬੋਰਡ ਵੀ ਜਿਹੜੇ ਉਹ ਲੱਗੇ ਹੋਏ ਨੇ ਹਨਾ। ਬਿਲਕੁਲ ਪੁਰਾਤਨ ਨੇ ਇਹ ਪੌੜੀਆਂ ਤੇ ਵੱਡੇ ਵੱਡੇ ਪੱਥਰਾਂ ਦੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ ਤੇ ਕੁਛ ਇਸ ਤਰ੍ਹਾਂ ਦੀਆਂ ਇਹ ਪੌੜੀਆਂ ਨੇ, ਬਿਲਕੁਲ ਪੁਰਾਤਨ ਉਸੇ ਤਰ੍ਹਾਂ ਦੀਆਂ ਨੇ। ਇਹਨਾਂ ਦੀ ਰੈਨੋਵੇਸ਼ਨ ਕੁਛ ਮਤਲਬ ਹੋਰ ਕੁਛ ਨਹੀਂ ਕੀਤਾ, ਬਿਲਕੁਲ ਉਵੇਂ ਹੀ ਸਾਂਭ ਕੇ ਰੱਖੀਆਂ ਹੋਈਆਂ ਨੇ। ਇਹ ਚੰਗੀ ਗੱਲ ਹੈ, ਇਸ ਤਰ੍ਹਾਂ ਹੀ ਆਪਣਾ ਇਤਿਹਾਸ ਜਿਹੜਾ ਹੈ ਨਾ ਉਹ ਸਾਂਭ ਕੇ ਰੱਖਣਾ ਚਾਹੀਦਾ। ਇਤਿਹਾਸ ਨਾਲ ਜਿਹੜੀਆਂ ਸੰਬੰਧਿਤ ਸਾਰੀਆਂ ਚੀਜ਼ਾਂ ਨੇ, ਜਿਵੇਂ ਪੌੜੀਆਂ ਇੱਥੇ ਸਾਂਭੀਆਂ ਹੋਈਆਂ ਨੇ। ਜੇ ਤੁਸੀਂ ਵੀ ਆਉਂਦੇ ਹੋ ਇੱਥੇ ਅਨੰਦਪੁਰ ਸਾਹਿਬ ਤਾਂ Qila anandgarh sahib ਦੇ ਪਿਛਲੇ ਵਾਲੇ ਪਾਸੇ ਇਹ ਪੌੜੀਆਂ ਨੇ, ਤਾਂ ਇਹਨਾਂ ਦੇ ਤੁਸੀਂ ਦਰਸ਼ਨ ਉਹ ਜ਼ਰੂਰ ਕਰਕੇ ਜਾਇਓ ਹੈ ਨਾ। ਅਤੇ ਇੱਧਰ ਵੀ ਬਹੁਤ ਸਾਰੀਆਂ ਪੌੜੀਆਂ ਇੱਥੇ ਪਿੱਛੇ ਹੈ ਨਾ, ਅਤੇ ਇੱਧਰ ਥੱਲੇ ਤੱਕ ਜਾਂਦੀਆਂ ਨੇ ਇਹ ਪੌੜੀਆਂ, ਬਿਲਕੁਲ ਥੱਲੇ ਜਿੱਧਰ ਬਸੋਂ ਆ, ਆਮ ਜਿਹੜੇ ਘਰ ਨੇ ਹੈ ਨਾ, ਸਾਰਾ ਸ਼ਹਿਰ ਹੈ, ਉੱਥੇ ਉਤਰਦੀਆਂ ਨੇ ਜਾ ਕੇ ਇਹ ਪੌੜੀਆਂ। ਬਿਲਕੁਲ ਪੁਰਾਤਨ ਉਸੇ ਤਰ੍ਹਾਂ ਦੀਆਂ ਪੌੜੀਆਂ ਇਹ ਸੰਭਾਲ ਕੇ ਜਿਹੜੀਆਂ ਉਹ ਰੱਖੀਆਂ ਹੋਈਆਂ ਨੇ। ਥੋੜ੍ਹਾ ਆਪਾਂ ਅੱਗੇ ਜਾ ਕੇ ਹੋਰ ਦੇਖ ਕੇ ਆਉਂਦੇ ਹਾਂ। ਅਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਿਲ੍ਹਾ ਕਿੰਨਾ ਉੱਚਾ ਹੁੰਦਾ ਸੀ ਉਸ ਸਮਿਆਂ ਦੇ ਵਿੱਚ। ਕਿਲ੍ਹਾ ਆਪਾਂ ਤੁਹਾਨੂੰ ਉੱਪਰੋਂ ਖੜ੍ਹ ਕੇ ਦਿਖਾਇਆ ਸੀ ਅਤੇ ਇੱਧਰ ਆਹ ਸਾਈਡ ਕਿਲ੍ਹਾ ਰਹਿ ਗਿਆ ਅਤੇ ਇੱਧਰ ਕਿਲ੍ਹਾ, ਅਤੇ ਬਹੁਤ ਉੱਚਾ ਇਹ ਕਿਲ੍ਹਾ ਹੁੰਦਾ ਸੀਗਾ। ਚੁਰਾਸੀ ਪੌੜੀਆਂ ਨੇ, ਚੁਰਾਸੀ ਪੌੜੀਆਂ ਥੱਲੇ ਤੋਂ ਉੱਪਰ ਨੂੰ ਆਉਂਦੀਆਂ ਨੇ ਕਿਲ੍ਹੇ ਵੱਲ ਨੂੰ। ਅਤੇ ਆਹ ਸਾਈਡ ਤੋਂ ਵੀ ਤੁਹਾਨੂੰ ਦਿਖਾਉਂਦੇ ਹਾਂ, Qila anandgarh sahib ਬਹੁਤ ਉੱਚੇ ਨੇ ਅਤੇ ਆਹ ਜਿਹੜੀ ਬਸੋਂ ਆ ਸਾਰੀ ਬਹੁਤ ਨੀਵੀਂ ਰਹਿ ਗਈ। ਆਹ ਸਾਈਡ ਵਿਰਾਸਤ ਖਾਲਸਾ ਆ ਗਿਆ, ਆਹ ਵਿਰਾਸਤ ਖਾਲਸਾ ਇੱਧਰ ਸਾਹਮਣੇ। ਬਹੁਤ ਉੱਚਾ Qila anandgarh sahib. ਬਾਕੀ ਆਪਾਂ ਸਾਰਾ ਇਤਿਹਾਸ ਤੁਹਾਨੂੰ ਦੱਸਤਾ ਹੈ ਨਾ Qila anandgarh sahib ਦਾ ਸਾਰਾ, ਆਪਾਂ ਦਰਸ਼ਨ ਵੀ ਤੁਹਾਨੂੰ ਜਿਹੜੇ ਉਹ ਕਰਵਾਤੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ Qila anandgarh sahib ਦੇ ਤੇ ਸਾਰਾ ਇਤਿਹਾਸ ਦੱਸਿਆ Qila anandgarh sahib ਦਾ ਵੀ ਕਿਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਲ੍ਹਾ ਛੱਡਿਆ, ਕਿਸ ਤਰ੍ਹਾਂ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਝੂਠੀਆਂ ਜਿਹੜੀਆਂ ਕਸਮਾਂ ਉਹ ਖਾਧੀਆਂ ਹਨਾ। ਤੇ ਇਸ ਤੋਂ ਬਾਅਦ ਚੋਂ ਜਿਹੜਾ ਅੱਗੇ ਦਾ ਇਤਿਹਾਸ, ਅੱਗੇ ਦੀ ਹਿਸਟਰੀ, ਉਹ ਸਾਰੀ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਥੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਸਰਸਾ ਨਦੀ ਵੱਲ ਚਲੇ ਗਏ ਸੀਗੇ ਤੇ ਉੱਥੇ ਦਾ ਇਤਿਹਾਸ ਤੁਹਾਨੂੰ ਅੱਗੇ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਸਾਂਝਾ ਕਰਾਂਗੇ। ਤੇ ਆਉਣ ਵਾਲੀਆਂ ਜਿਹੜੀਆਂ ਵੀਡੀਓ ਸਾਰੀਆਂ ਆਉਣਗੀਆਂ, ਉਹ ਸਾਰੀਆਂ ਸਫਰੇ ਸ਼ਹਾਦਤ ਦੀਆਂ ਆਉਣਗੀਆਂ। ਸਾਰੀ ਸਫਰੇ ਸ਼ਹਾਦਤ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।